ਚਿੰਤਪੂਰਨੀ ਮਾਈ ਜੀ ਦਾ ਬੋਲ ਸੱਚੀ ਦਰਬਾਰ ਕੀ ਜੈ। ਮੈਂ ਸੰਕ੍ਰਾਂਤੀ ਵਾਲੇ ਦਿਨ ਜਿਹੜੀਆਂ ਸੰਗਤਾਂ ਆਈਆਂ, ਸਭ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਬਹੁਤ ਵਧਾਈ। ਔਰ ਉਹ ਆਪਣਾ ਕੀਮਤੀ ਸਮੇਂ ਕੱਢ ਕੇ ਜਿਹੜੀਆਂ ਸੰਗਤਾਂ ਇੱਥੇ ਆਉਂਦੀਆਂ ਨੇ, ਮਾਂ ਚਿੰਤਪੁਰਨੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਉਹਨਾਂ ਨੂੰ ਸ਼ਕਤੀ ਬਲ ਬਖਸ਼ੇ। ਔਰ ਮੰਦਰ ਵਿੱਚ ਆਣ ਕੇ ਉਹ ਹਰ ਮਹੀਨੇ ਹੀ ਇੱਥੇ ਦਰਸ਼ਨ ਦਿੰਦੀਆਂ ਨੇ, ਉਹਨਾਂ ਨੂੰ ਦਾ ਮੈਂ ਬਹੁਤ ਜ਼ਿਆਦਾ ਹੀ ਸਤਿਕਾਰ ਕਰਦੀ ਹਾਂ। ਔਰ ਮੈਂ ਸੰਗਤਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਮੰਦਰ ਵਾਸਤੇ ਵੀ ਕੁਛ ਸੋਚਣ। ਸੰਗਤਾਂ ਆਉਂਦੀਆਂ ਜ਼ਰੂਰ ਹੈ, ਪਰ ਸੰਗਤਾਂ ਨੂੰ ਇੰਨਾ ਨਹੀਂ ਪਤਾ ਹੈਗਾ ਕਿ ਮੰਦਰ ਦੀ ਜਗ੍ਹਾ ਬਹੁਤ ਥੋੜ੍ਹੀ ਹੈਗੀ ਆ। ਅਸੀਂ ਸਭ ਨੂੰ ਇਹੀ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਕਿ ਸਾਰੇ ਮਿਲ ਕੇ ਹੀ ਸਹਿਯੋਗ ਦੇਣ ਔਰ ਇਸ ਸਨਾਤਨ ਧਰਮ ਨੂੰ ਤੇ ਤਾਂ ਹੀ ਜ਼ਿਆਦਾ ਅੱਗੇ ਲੈ ਕੇ ਜਾਇਆ ਜਾਂਦਾ ਜੇ ਅਸੀਂ ਮਿਲ ਕੇ ਜਿਹੜਾ ਵੀ ਕੰਮ ਕਰਨਾ ਅਸੀਂ ਮਿਲ ਕੇ ਕਰਾਂਗੇ ਤਾਂ ਫਿਰ ਅੱਛਾ ਹੈ, ਅਤੇ ਜੇ ਅਸੀਂ ਮਿਲ ਕੇ ਨਹੀਂ ਕਰਦੇ ਨਾ ਤਾਂ ਫਿਰ ਉਹ ਬਿਲਕੁਲ ਬਿਲਕੁਲ ਅੱਛਾ ਨਹੀਂ ਹੈਗਾ। ਅਤੇ ਅਸੀਂ ਸਨਾਤਨ ਧਰਮ ਦੇ ਵਿੱਚ ਬੱਚਿਆਂ ਨੂੰ ਇਹੀ ਸ਼ਿਕਸ਼ਾ ਦਈਏ, ਹਰ ਰੋਜ਼ ਉੱਠ ਕੇ ਉਹ ਚਾਹੇ ਓਮ ਨਮਾ ਸ਼ਿਵਾਏ, ਚਾਹੇ ਉਹ ਬਜਰੰਗ ਬਲੀ ਜੀ ਦਾ ਪਾਠ, ਹਨੂੰਮਾਨ ਚਾਲੀਸਾ, ਸੀਤਾ ਰਾਮ, ਕੁਛ ਨਾ ਕੁਛ ਜ਼ਰੂਰ ਆਪਣੇ ਬੱਚਿਆਂ ਨੂੰ ਉਹ ਸਿਖਾਉਣ ਦੀ ਪ੍ਰਕਾਸ਼ਤਾ ਕਰਨ।
ਔਰ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਕਿ ਸਨਾਤਨ ਧਰਮ ਦੀ ਅਸੀਂ ਅਵਹੇਲਨਾ ਜਿਹੜੀ ਆ ਉਹ ਪੂਰੀ ਨਹੀਂ ਕਰ ਸਕਦੇ। ਕੀ ਹੈ ਸਨਾਤਨ ਧਰਮ ਦੇ ਵਿੱਚ? ਇਹ ਹੈ ਕਿ ਹਰ ਪ੍ਰਾਣੀ ਨੂੰ ਆਪਣੇ ਧਰਮ ਦੇ ਨਾਲ ਰਹਿਣਾ ਚਾਹੀਦਾ। ਧਰਮ ਸਾਡਾ ਇਹ ਕਹਿੰਦਾ ਕਿ ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣਾ ਖਾਣ ਪਾਨ ਅੱਛਾ ਰੱਖਣਾ ਚਾਹੀਦਾ। ਜੇ ਸਾਡਾ ਖਾਣ ਪਾਨ ਅੱਛਾ ਨਹੀਂ ਨਾ, ਤਾਂ ਸਾਡਾ ਮਨ ਜਿਹੜਾ ਉਹ ਪਵਿੱਤਰ ਨਹੀਂ ਹੋ ਸਕਦਾ, ਕਿਉਂਕਿ ਸਾਡਾ ਧਿਆਨ ਤਾਂ ਉੱਧਰ ਹੀ ਰਹਿਣਾ ਅਤੇ ਮਨ ਪਵਿੱਤਰ ਕਾਹਦੇ ਨਾਲ ਹੋਣਾ? ਭਗਤੀ ਦੇ ਨਾਲ। ਅਤੇ ਜੇ ਅਸੀਂ ਭਗਤੀ ਕਰਾਂਗੇ, ਨਾਮ ਜਪਾਂਗੇ, ਤਾਂ ਫਿਰ ਹੀ ਮਨ ਅਤੇ ਆਤਮਾ ਤਾਂ ਪਵਿੱਤਰ ਹੁੰਦੀ। ਸਾਡਾ ਇਸ ਚੋਲਾ ਪਾਉਣ ਦੇ ਨਾਲ ਕੋਈ ਨਹੀਂ ਹੈ ਜੇ ਅਸੀਂ ਭਗਤੀ ਨਾ ਕਰਾਂਗੇ। ਤੇ ਸਭ ਤੋਂ ਪਹਿਲਾਂ ਚੱਲਦੇ ਫਿਰਦੇ, ਉੱਠਦੇ ਬਹਿੰਦੇ, ਖਾਂਦੇ ਪੀਂਦੇ ਸਾਨੂੰ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ, ਜਿਹੜਾ ਕਿ ਅਸੀਂ ਕਰ ਨਹੀਂ ਸਕਦੇ ਹਾਂ।
ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਕੋਟ ਖਾਲਸਾ ਸ਼ਿਵ ਮੰਦਰ ਦੇ ਵਿੱਚ ਹਰ ਮਹੀਨੇ ਸੰਗਰਾਂਦ ਵਾਲੇ ਦਿਨ ਇਸੇ ਤਰ੍ਹਾਂ ਹੀ ਆਪਾਂ ਕੀਰਤਨ ਕੀਤਾ ਜਾਂਦਾ ਹੈ ਅਤੇ ਇੱਥੋਂ ਸ਼ਿਵ ਮੰਦਰ 'ਚੋਂ ਹਰ ਮਹੀਨੇ ਚਿੰਤਪੁਰਨੀ ਮਾਤਾ ਦੇ ਅਤੇ ਬਜਰੰਗ ਬਲੀ ਬਾਲਾ ਜੀ ਦੇ, ਮਹਿੰਦੀਪੁਰ ਬਾਲਾ ਜੀ ਦੇ ਹਰ ਮਹੀਨੇ ਬੱਸ ਇੱਥੋਂ ਜਾਂਦੀ ਹੈ। ਸਾਰੀਆਂ ਸੰਗਤਾਂ ਮਿਲ ਜੁਲ ਕੇ ਸਾਡੇ ਨਾਲ ਸੇਵਾ ਕਰਦੀਆਂ। ਸਾਰੇ ਭਗਤ ਜਿੰਨੇ ਵੀ ਆ ਹਰ ਸੰਗਰਾਂਦ ਵਾਲੇ ਦਿਨ ਇੱਥੇ ਆਉਂਦੇ ਨੇ। ਹੁਣ ਆਪਾਂ ਕਿਹੜੀ ਤਰੀਕ ਸੀ ਜਾਗਰਣ ਕਰਵਾਇਆ, ਪਿਛਲੇ ਹਫ਼ਤੇ ਜਾਗਰਣ ਸਾਡੇ ਮੰਦਰ 'ਚ ਹੋਇਆ ਹੈ। ਕਾਫੀ ਸੰਗਤਾਂ ਇੱਥੇ ਆਈਆਂ ਨੇ, ਦੂਰੋਂ ਦੂਰੋਂ ਆਉਂਦੀਆਂ ਨੇ।
ਤੇ ਅਗਰ ਜੇਕਰ ਬੱਸ 'ਤੇ ਕਰਨੀ ਹੋਵੇ, ਕੀ ਦੋ ਬੁਕਿੰਗ ਕਰਾਉਣੀ ਹੈ, ਕੀ ਮਾੜਾ ਜਿਹਾ?
ਚਿੰਤਪੁਰਨੀ ਮਹੀਨੇ ਦੇ ਪਹਿਲੇ ਹਫ਼ਤੇ ਸਾਡੀ ਬੱਸ ਜਾਂਦੀ ਹੈ। ਜਿਸ ਨੇ ਵੀ ਬੁਕਿੰਗ ਕਰਾਉਣੀ ਹੋਵੇ, ਸ਼ੰਮੀ ਜੀ, ਦੇਵਾ ਜੀ ਜਾਂ ਮੇਰੇ ਕੋਲ ਆ ਕੇ ਰਿੰਕਾ ਜੀ, ਕਿਸੇ ਕੋਲ ਵੀ ਆ ਕੇ ਬੁਕਿੰਗ ਕਰਵਾ ਸਕਦਾ ਹੈ। ਸੋ ਰਾਤੀ 10 ਵਜੇ ਬੱਸ ਜਾਂਦੀ ਹੈ, ਰਾਤੀ 10 ਵਜੇ ਬੱਸ ਜਾਂਦੀ ਹੈ, ਸਵੇਰੇ ਮਤਲਬ ਕਿ 10-11 ਵਜੇ ਤੱਕ ਵਾਪਸ ਆ ਜਾਏਗੀ।
ਕੀ ਇਲਾਕਾ ਨਿਵਾਸੀਆਂ ਨੂੰ ਮੈਸੇਜ ਹੈ, ਮੈਸੇਜ ਕੀ ਹੈ?
ਬਹੁਤ ਚੜ੍ਹ ਕੇ ਨਾਲ ਸਹਿਯੋਗ ਕਰੋ ਜੀ।
ਇਲਾਕਾ ਨਿਵਾਸੀਆਂ ਨੂੰ ਆਹੀ ਕਿ ਸਾਡੇ ਨਾਲ ਸਹਿਯੋਗ ਕਰੋ। ਆਪਾਂ ਇਸੇ ਤਰ੍ਹਾਂ ਵੱਧ ਚੜ੍ਹ ਕੇ ਜਿੰਨੇ ਆਪਣੇ ਮੈਂਬਰ ਹੈਗੇ ਨੇ, ਆਪਾਂ ਇਸ ਭਗਤੀ ਵੱਲ ਜਾਈਏ, ਨਸ਼ੇ ਤੋਂ ਦੂਰ ਆਪਣੇ ਸਾਰੇ ਬੱਚਿਆਂ ਨੂੰ ਕਰੀਏ। ਜੇ ਆਪਾਂ ਜਾਵਾਂਗੇ ਤਾਂ ਸਾਡੇ ਬੱਚੇ ਸਾਰੇ ਨਸ਼ੇ ਤੋਂ ਦੂਰ ਹੋਣਗੇ। ਇਸੇ ਤਰ੍ਹਾਂ ਹੀ ਸਾਡੇ ਨਾਲ ਸਾਥ ਦੇਣਗੇ।
ਮਾਤਾ ਦੀ। ਮੈਂ ਸੁੰਦਰਪਾਲ ਅਰੋੜਾ
ਸਾਹਮਣੇ ਦੇਖੋ।
ਆਪਣੇ ਰਿੰਕਾ ਪ੍ਰਧਾਨ ਜੀ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਦੀ ਮਤਲਬ ਸਹਿਯੋਗ ਨਾਲ ਹਰ ਮਹੀਨੇ ਸੰਗਰਾਂਦ ਵਾਲੇ ਦਿਨ ਇੱਥੇ ਪ੍ਰੋਗਰਾਮ ਹੁੰਦਾ 8:30 ਤੋਂ 10:30 ਤੱਕ। ਅਤੇ ਇਹ ਸ਼ਿਵ ਮੰਦਿਰ ਗੁਰੂ ਰਾਮਦਾਸ ਨਗਰ ਕੋਟ ਖਾਲਸਾ 'ਚ ਸਥਿਤ ਆ। ਅਤੇ ਮੈਂ ਇਲਾਕਾ ਨਿਵਾਸੀ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਭਗਤੀ ਵਾਲੇ ਪਾਸੇ ਲਾਓ, ਕਿਉਂ ਇਹ ਕੰਮ ਕਰਨ ਨਾਲ ਬੜਾ ਫਾਇਦਾ ਆ, ਜ਼ਿੰਦਗੀ ਸੰਵਰ ਜਾਂਦੀ ਆ, ਸਾਰੇ ਕਸ਼ਟ ਦੂਰ ਹੋ ਜਾਂਦੇ ਨੇ। ਅਤੇ ਜਿਹੜੇ ਨਸ਼ਿਆਂ ਦੇ ਪਾਸੇ ਜਾਣ ਰਹੇ ਨਾ, ਉਹ ਆਪਣੀ ਜ਼ਿੰਦਗੀ ਨੂੰ ਠੀਕ ਨਹੀਂ ਕਰ ਰਹੇ। ਮੈਂ ਇਹੋ ਹੀ ਬੇਨਤੀ ਕਰਨਾ ਇਲਾਕਾ ਨਿਵਾਸੀਆਂ ਨੂੰ, ਇੱਕ ਤਾਂ ਮੰਦਰ ਸਾਡਾ ਬਹੁਤ ਛੋਟਾ ਆ, ਸਹਿਯੋਗ ਦਿਓ, ਕੁਛ ਤੁਸੀਂ ਸਹਿਯੋਗ ਦਿਓ, ਕੁਛ ਸਰਕਾਰ ਵੱਲੋਂ ਵੀ ਸਹਿਯੋਗ ਮਿਲੇ, ਇਸ ਮੰਦਰ ਨੂੰ ਵੱਡਾ ਕੀਤਾ ਜਾਵੇ। ਸੰਗਤ ਦੇ ਬਹਿਣ ਵਾਸਤੇ ਜਗ੍ਹਾ ਬਹੁਤ ਘੱਟ ਆ। ਮੈਂ ਦੁਬਾਰਾ ਫਿਰ ਬੇਨਤੀ ਕਰਨਾ ਚਾਹੁੰਦਾ ਇਲਾਕਾ ਵਾਸੀਆਂ ਨੂੰ ਕਿ ਇਸ ਮੰਦਰ ਸਹਿਯੋਗ ਦਿਓ ਤਾਂ ਕਿ ਇਸ ਮੰਦਰ 'ਤੇ ਕੁਛ ਬੜਾ ਕਰ ਸਕੀਏ। ਬੋਲ ਸੱਚੇ ਦਰਬਾਰ ਕੀ ਜੈ।
ਜੀ।
ਸ਼੍ਰੀ ਬਾਲਾ ਜੀ ਪਿਆਰੇ ਸੇਵਾ ਸੰਘ ਬਜਰੰਗੀ ਸੈਨਾ ਸ਼ਿਵ ਮੰਦਰ, ਇੱਥੇ ਬਾਲਾ ਜੀ ਪਿਆਰੇ ਸੇਵਾ ਸੰਘ ਬਜਰੰਗੀ ਸੈਨਾ, ਇੱਥੋਂ ਹਰ ਮਹੀਨੇ ਚਿੰਤਪੁਰਨੀ ਪਹਿਲੇ ਹਫ਼ਤੇ ਅਤੇ ਸ਼੍ਰੀ ਮਹਿੰਦੀਪੁਰ ਧਾਮ ਹਰ ਮਹੀਨੇ ਇੱਥੋਂ ਬੱਸ ਯਾਤਰਾ ਜਾਂਦੀ ਹੈ।
ਜੀ, ਆਪਣਾ ਨਾਮ ਦੱਸ ਕੇ ਤੇ ਕੀ।
ਮੈਂ ਰਾਜਕੁਮਾਰ, ਕੋਟ ਖਾਲਸਾ ਦਾ ਵਾਸੀ ਹਾਂ ਅਤੇ ਸਾਰੇ ਆਈ ਸੰਗਤ ਨੂੰ ਜੈ ਮਾਤਾ ਦੀ। ਸਾਰਿਆਂ ਨੂੰ ਭਗਤਾਂ ਨੂੰ ਪਤਾ ਹੈ ਵੀ ਸੰਗਰਾਂਦ ਦੇ ਮਹੀਨੇ ਇੱਥੇ ਹਰ ਸੰਗਰਾਂਦ ਮਨਾਈ ਜਾਂਦੀ ਹੈ ਅਤੇ ਮਹੀਨੇ ਦੇ ਲਾਸਟ ਪਹਿਲੇ ਸ਼ਨੀਵਾਰ ਇੱਥੋਂ ਚਿੰਤਪੁਰਨੀ ਜੀ ਨੂੰ ਮਾਤਾ ਜੀ ਨੂੰ ਬੱਸ ਵੀ ਜਾਂਦੀ ਹੈ ਅਤੇ ਬਾਲਾ ਜੀ ਨੂੰ ਵੀ ਸੰਗਤ ਇੱਥੋਂ ਬੜੇ ਜ਼ੋਰ ਸ਼ੋਰ ਨਾਲ ਜਾਂਦੀ ਹੈ। ਅਤੇ ਸਾਰੇ ਭਗਤਾਂ ਨੂੰ ਇਹ ਕਹਿੰਦੇ ਹਾਂ ਵੀ ਵੱਧ ਚੜ੍ਹ ਕੇ ਸਹਿਯੋਗ ਦਿਓ ਤਾਂ ਕਿ ਇਹ ਜਿਹੜੇ ਭਗਤ ਅੱਗੇ ਲੱਗੇ ਨੇ, ਇਹਨਾਂ ਦਾ ਆਪਾਂ ਸਾਥ ਦਈਏ। ਸਾਰੇ ਇਸ ਇਲਾਕਾ ਨਿਵਾਸੀਆਂ ਨੂੰ ਪਤਾ ਹੈ ਕਿ ਹੁਣੇ ਇੱਥੇ ਸਾਲਾਨਾ ਜਾਗਰਣ, ਦੂਸਰਾ ਸਾਲਾਨਾ ਜਾਗਰਣ ਬੜੀ ਧੂਮਧਾਮ ਨਾਲ ਮਨਾਇਆ ਗਿਆ ਅਤੇ ਸੰਗਤ ਬੜੀ ਹਲੋ ਹਲਾਸ ਨਾਲ ਪਹੁੰਚੀ। ਜੈ ਮਾਤਾ ਦੀ।
ਤੇ
ਇਹ ਮੈਸੇਜ ਦਿੰਦੇ ਆ ਵੀ ਲਾਸਟ 'ਤੇ ਵੀ ਤੁਸੀਂ ਪ੍ਰਭੂ ਦੇ ਚਰਨਾਂ 'ਚ ਆਉਣਾ ਅਤੇ ਕਿਉਂ ਨਾ ਹੁਣੇ ਤੁਰਿਆ ਜਾਵੇ, ਕਿਉਂਕਿ ਭਗਤੀ ਇੱਕ ਐਸਾ ਰਸਤਾ ਹੈ ਜਿਹੜਾ ਕਿ ਤੁਹਾਨੂੰ ਆਤਮ ਆਸਥਾ ਵਾਸਤੇ ਪਹੁੰਚਾਉਂਦੀ ਹੈ। ਇਸ ਕਰਕੇ ਆਪਣੇ ਕਰਮ ਦੇ ਨਾਲ ਧਰਮ ਵੀ ਕਰੋ। ਜਿਸ ਤਰ੍ਹਾਂ ਕਿ ਸਨਾਤਨ ਦੀ ਲਹਿਰ ਚੱਲ ਰਹੀ ਹੈ, ਹਰ ਸ਼ਹਿਰ ਅਤੇ ਹਰ ਦੇਸ਼ ਦੇ ਵਿੱਚ ਤੁਹਾਨੂੰ ਪਤਾ ਹੈ ਸਨਾਤਨ ਧਰਮ ਅਪਣਾਇਆ ਜਾ ਰਿਹਾ ਅਤੇ ਸਨਾਤਨ ਵਾਸਤੇ ਆਪਾਂ ਇਹ ਕਹਾਂਗੇ ਵੀ ਆਪਣੇ ਧਰਮ ਨੂੰ ਵੱਧ ਚੜ੍ਹ ਕੇ ਸਹਿਯੋਗ ਦਿਓ ਅਤੇ ਉਹਨੂੰ ਵਧਣ ਫੁੱਲਣ ਵਿੱਚ ਹਿੱਸਾ ਪਾਓ। ਜੈ ਮਾਤਾ।